ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਣਗੇ। ਲਓ ਜੀ, ਅੱਜ ਚੱਲੇ ਹਾਂ ਪੰਜਾਬ ਨੂੰ ਨਿਊਜ਼ੀਲੈਂਡ ਤੋਂ ਪੱਕੀ ਵਾਪਸੀ, ਅਤੇ ਮਿਹਰ ਹੋਈ ਆ ਪਰਮਾਤਮਾ ਦੀ। ਮੈਂ ਤਾਂ ਇਹੀ ਕਹੂੰਗਾ ਕਿ ਇਸ ਗੇੜ 'ਚੋਂ ਪਰਮਾਤਮਾ ਨੇ ਕੱਢਿਆ ਆ, ਪਰਮਾਤਮਾ ਨੇ ਟਾਈਮ ਨਾਲ ਬਾਂਹ ਫੜੀ, ਅਤੇ ਐਂਡ ਆਫ ਦਾ ਡੇ ਸਰਨਾ ਆਪਣਾ ਸਾਰਿਆਂ ਦਾ ਪੰਜਾਬ ਜਾ ਕੇ ਹੀ ਆ, ਆਪਣੀ ਧਰਤੀ, ਆਪਣੇ ਲੋਕ, ਆਪਣਾ ਸਮਾਜ। ਅਤੇ ਇਸੇ ਰਿਗਾਰਡਿੰਗ ਗੱਲਾਂ ਬਾਤਾਂ ਕਰਾਂਗੇ ਵੀਡੀਓ 'ਚ। ਅਤੇ ਆਲਮੋਸਟ ਆਪਣੀਆਂ ਟੇਚੀਆਂ ਤਿਆਰ ਹੋ ਚੁੱਕੀਆਂ ਨੇ ਅਤੇ ਬਸ ਏਅਰਪੋਰਟ ਵੱਲ ਨੂੰ ਰਵਾਨਾ ਹੋਣ ਲਈ ਤਿਆਰ ਆ। ਅਤੇ ਊਬਰ ਆਪਾਂ ਬੁੱਕ ਕਰ ਲਈਆਂ ਏਅਰਪੋਰਟ 'ਤੇ ਜਾਣ ਵਾਸਤੇ, ਊਬਰ ਵਾਲਾ ਆਉਣ ਵਾਲਾ ਹੋਣਾ। ਅਤੇ ਇਹ ਆਪਣੇ ਯਾਰ ਬੈਲੀ, ਬੜਾ ਔਖਾ ਟਾਈਮ ਸੀ, ਇੱਕ ਤਾਂ ਬਾਈ ਜਮਾਂ ਇਮੋਸ਼ਨਲ ਹੋ ਗਿਆ ਸੀ। ਅਤੇ ਫਾਈਨਲੀ ਊਬਰ ਵੀ ਆ ਗਈ ਇੱਥੇ। ਇਹ ਆਪਣਾ ਓਕਲੈਂਡ ਏਅਰਪੋਰਟ ਵੱਲ ਨੂੰ ਜਾ ਰਹੇ ਹਾਂ ਅਤੇ ਫਲਾਈਟ ਆਪਣੀ ਹੈਗੀ ਆ ਰਾਤ ਦੇ 12:30 ਵਜੇ ਦੀ, ਅਤੇ ਬਸ ਉਹੀ 3 ਕੁ ਘੰਟੇ ਪਹਿਲਾਂ ਮੈਂ ਇੱਥੇ ਏਅਰਪੋਰਟ 'ਤੇ ਪਹੁੰਚ ਗਿਆ। ਅਤੇ ਇੱਥੇ ਟਾਈਮ ਹੀ ਨਹੀਂ ਲੱਗਿਆ, 1.5 ਕੁ ਘੰਟੇ 'ਚ ਸਾਰਾ ਕੁਛ ਫਰੀ ਕਰਕੇ ਇਹਨਾਂ ਨੇ ਕਰਤਾ ਅਤੇ ਆਲਮੋਸਟ ਮੇਨ ਗੇਟ 'ਤੇ ਜਾ ਕੇ ਬਹਿ ਗਏ। ਅਤੇ ਇੱਥੇ ਡਿਊਟੀ ਫਰੀ 'ਚ ਥੋੜ੍ਹਾ ਬਹੁਤਾ ਘਰਦਿਆਂ ਵਾਸਤੇ ਸਮਾਨ ਲਿਆ, ਇੱਕ ਦੋ ਮੈਮਰੀਜ਼ ਹੈ ਨਾ, ਵਧੀਆ ਟਾਈਮ ਸੀ। ਅਤੇ ਛੇਤੀ ਹੀ ਆਪਣਾ ਕੰਮ ਨਿਬੜਿਆ ਅਤੇ ਆਪਾਂ ਜਦੋਂ ਮੇਨ ਗੇਟ 'ਤੇ ਜਾ ਕੇ ਬਹਿ ਗਏ ਅਤੇ ਉੱਥੇ ਆਪਣਾ 12:30 ਵਜੇ ਜਹਾਜ਼ 'ਚ ਬਹਿ ਗਏ। ਅਤੇ ਫਾਈਨਲੀ ਅੱਧ 'ਚ ਲਈ ਆ ਇਹ ਵੀਡੀਓ, ਜਦੋਂ ਆਸਟ੍ਰੇਲੀਆ ਵੀ ਟੱਪ ਗਏ ਸੀ। ਮੈਂ ਤਾਂ ਜਹਾਜ਼ 'ਚ ਚੜ੍ਹਨ ਸਾਰ ਹੀ ਸੌ ਗਿਆ ਸੀ। ਅਤੇ ਚਲੋ ਗੱਲਾਂ ਬਾਤਾਂ ਹੁਣ ਆਪਾਂ ਉਹੀ ਕਰਦੇ ਹਾਂ ਵੀ ਕੀ ਕੁਝ ਕਾਰਨ ਰਹੇ ਆ। ਇਹ ਤਾਂ ਇੱਕ ਛੋਟੀ ਜਿਹੀ ਵੀਡੀਓ ਹੈ ਨਾ ਵੀ ਪੰਜਾਬ ਵਾਪਸੀ ਦੀ, ਅਤੇ ਇੱਕ ਵੀਡੀਓ 'ਚ ਮੈਨੂੰ ਲੱਗਦਾ ਨਹੀਂ ਉਹ ਸਾਰੇ ਟੋਪਿਕ ਕਵਰ ਹੋਣਗੇ ਵੀ ਕੀ ਕੁਝ ਕਾਰਨ ਰਹੇ ਆ। ਮੈਂ ਕਹਿੰਦਾ ਜੇ ਆਪਣੇ ਕੋਲ 12 ਘੰਟੇ ਹੋਣ ਤਾਂ ਉਹ 12 ਘੰਟੇ ਵੀ ਥੋੜ੍ਹੇ ਪੈਣਗੇ ਗੱਲਾਂ ਬਾਤਾਂ ਨਾਲ ਵੀ ਕੀ ਕੁਝ ਕਾਰਨ ਰਹੇ ਆ ਪੰਜਾਬ ਵਾਪਸੀ ਦੇ। ਸਾਰਾ ਕੁਝ ਵਧੀਆ ਸੀ, ਪੈਸੇ ਵੀ ਬਣਦੇ ਸੀ ਅਤੇ ਆਲ ਗੁੱਡ ਸੀ। ਲੋਕ ਕੰਮ ਨੂੰ ਤਰਸਦੇ ਆ, ਪਰਮਾਤਮਾ ਦੀ ਇੰਨੀ ਕੁ ਜ਼ਿਆਦਾ ਮਿਹਰ ਰਹੀ ਆ ਵੀ ਆਪਣੇ ਕੋਲ ਕੰਮ ਵੀ ਵਾਹਵਾ ਸੀ। ਹਰ ਵੀਕ 60 ਤੋਂ 65 ਘੰਟੇ, ਈਵਨ ਤੱਕ 70-70 ਘੰਟੇ ਆਪਣੇ ਕੋਲ ਕੰਮ ਹੁੰਦਾ ਸੀ ਸਾਰਾ, ਮਤਲਬ ਉਹ ਵੀ ਵਧੀਆ ਰੇਟ 'ਤੇ ਕੰਮ ਹੈ ਨਾ। ਬਟ ਫਿਰ ਵੀ ਇੱਕ ਸਮੇਂ 'ਤੇ ਆ ਕੇ ਇਹ ਲੱਗਣ ਲੱਗਾ ਵੀ ਨਹੀਂ ਯਾਰ, ਐਂਡ ਆਫ ਦਾ ਡੇ ਆਪਣਾ ਪੰਜਾਬ ਹੀ ਸਹੀ ਆ। ਇਹ ਗੱਲ ਸਮਝ ਲੱਗੀ ਆਉਣ ਵੀ ਨਹੀਂ ਯਾਰ, ਸਾਡਾ ਯੂਜ਼ ਹੋ ਰਿਹਾ, ਆਪਾਂ ਇੰਨਾ ਇੰਨਾ ਕੰਮ ਕਰਦੇ ਹਾਂ ਹੈ ਨਾ, 33 33 30+ ਪਰਸੈਂਟ ਆਪਾਂ ਟੈਕਸ ਭਰਦੇ ਹਾਂ, ਆਪਣੀ ਆਮਦਨ ਦਾ ਤੀਜਾ ਹਿੱਸਾ ਹੈ ਨਾ। ਗਰੋਸ ਤੁਸੀਂ ਕਮਾਉਂਦੇ ਹੋ 6200-6300 ਕੱਟ ਕਟਾ ਕੇ, ਸਾਰਿਆਂ ਨੂੰ ਹੀ ਪਤਾ ਆ ਜਿਹੜੇ ਕਿਹੜੀ ਟੈਕਸ ਸਲੈਬ 'ਚ ਕੰਮ ਕਰਦੇ ਆ ਹੈ ਨਾ, ਵੀ ਕਿੰਨਾ ਟੈਕਸ ਜਾਂਦਾ ਆ, ਵੀ ਜਿਵੇਂ ਕਹੂੰ ਤਾਂ ਟੈਕਸ ਚੀਕ ਕਢਾ ਦਿੰਦਾ ਆ ਹੈ ਨਾ।
ਚਲੋ ਇੱਦਾਂ ਦੀ ਗੱਲ ਵੀ ਨਹੀਂ, ਜੇ ਆਪਾਂ ਟੈਕਸ ਪੇ ਕਰਦੇ ਹਾਂ, ਆਫਟਰ ਆਲ ਸਾਨੂੰ ਵੀ ਕੁਛ ਨਾ ਕੁਛ ਬਚਦਾ ਆ, ਹੈ ਨਾ। ਸਾਰਿਆਂ ਦੇ ਕਰੀਅਰ ਗੋਲਸ ਅੱਡ ਅੱਡ ਹੁੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਲੋਕੀ ਕੰਮ ਕਰਦੇ ਆ, ਹਾਂ ਮੁੰਡੇ ਬਹੁਤ ਮਿਹਨਤ ਕਰਦੇ ਆ, ਦੁਨੀਆ ਪੈਸੇ ਬਣਾ ਵੀ ਰਹੀ ਆ ਅਤੇ ਮੋਸਟਲੀ 80 ਤੋਂ 75% ਲੋਕਾਂ ਦਾ ਸ਼ੋਸ਼ਣ ਵੀ ਹੋ ਰਿਹਾ। ਉਹਦੇ ਰਿਗਾਰਡਿੰਗ ਵੀ ਆਪਾਂ ਗੱਲਾਂ ਕਰਾਂਗੇ। ਤੁਸੀਂ ਇਸ ਚੈਨਲ 'ਤੇ ਮੇਰੇ ਨਾਲ ਜੁੜੇ ਰਹੋ, ਮੈਂ ਸਾਰੀ ਸੀਰੀਜ਼ ਪਾਊਂਗਾ, ਆਪਣੇ ਵੀ ਕਾਰਨ ਦੱਸੂੰਗਾ ਵੀ ਕੀ ਕੀ ਕਾਰਨ ਰਹੇ। ਅਤੇ ਫਾਈਨਲੀ ਆਪਾਂ ਪਹੁੰਚ ਗਏ ਪੰਜਾਬ।